ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਆ ਮੇਰਾ ਪਾਰਸਲ ਆਇਆ, ਮੀਸ਼ੋ ਤੋਂ ਮੰਗਾਇਆ ਸੀ ਮੈਂ। ਤੇ ਆਪਾਂ ਨੂੰ ਖੋਲ੍ਹ ਕੇ ਵਿਖਾਣੇ ਵਿੱਚੋਂ ਕੀ ਨਿਕਲਦਾ। ਆ ਵੇਖਿਓ, ਐ ਮੰਗਾਈ ਹੋਈ ਆ। ਇਹ ਹੁਣ ਗਰਮੀਆਂ ਆ ਗਈਆਂ ਨਾ, ਆਪਣੇ ਗਮਲਿਆਂ 'ਚ ਪਾਣੀ ਜਦੋਂ ਆਪਾਂ ਦਿੰਦੇ ਨਾ, ਤੇ ਇਹ ਆਪਾਂ ਨੂੰ ਪਾਣੀ ਦੇਣ ਦੀ ਲੋੜ ਨਹੀਂ ਪੈਣੀ। ਆਪਾਂ ਤੁਹਾਨੂੰ ਦੱਸਦੇ ਹਾਂ। ਆ ਮੈਂ ਔਨਲਾਈਨ ਮੰਗਾਏ ਸੀ, ਇੱਕ ਸੌ ਛਿਹੱਤਰ ਰੁਪਏ ਦੇ ਦਸ ਪੀਸ ਆਏ ਸੀ। ਦੇਖੋ, ਆਪਾਂ ਤੁਹਾਨੂੰ ਲਾ ਕੇ ਵਿਖਾਉਂਦੇ ਆ। ਮੈਂ ਇੱਕ ਬੋਤਲ 'ਚ ਪਾਣੀ ਲਿਆ, ਹੁਣ ਆਪਾਂ ਇਹਨੂੰ ਨਿੰਮ ਤੇ ਲਾਉਂਦੇ ਆ। ਇਸ ਤਰ੍ਹਾਂ ਲਾਉਣਾ, ਲਾ ਕੇ ਵਿਖਾਉਂਦੇ ਆ। ਵੇਖਿਓ, ਮੈਂ ਇਹਨੂੰ ਨਾ ਇਹਦੇ ਤੇ ਫਿੱਟ ਕਰਤਾ ਪਾਣੀ ਦੀ ਬੋਤਲ ਤੇ। ਹੁਣ ਵੇਖਿਓ ਆਪੇ। ਆ ਵੇਖਿਓ ਪਾਣੀ, ਆਪਾਂ ਨਾ ਇਹਨੂੰ ਇਸ ਤਰ੍ਹਾਂ ਹੀ ਗਮਲੇ ਦੇ ਵਿੱਚ ਪਾ ਦੇਣਾ, ਇਸ ਤਰ੍ਹਾਂ ਹੀ, ਤੇ ਆ ਪਾਣੀ ਇੱਥੇ ਥੱਲੇ ਟਪਕੀ ਜਾਣਾ। ਅਤੇ ਬੰਦ ਕੀਤਾ, ਖਲੋ ਜਾ ਇੱਕ ਮਿੰਟ, ਬੰਦ ਨਹੀਂ ਕੀਤਾ, ਠਹਿਰੋ ਇੱਕ ਮਿੰਟ। ਆ ਵੇਖਿਓ, ਪਾਣੀ ਐ ਹੌਲੀ ਹੌਲੀ ਟਪਕੀ ਜਾਣਾ, ਜਿਵੇਂ ਗਲੂਕੋਸ਼ ਨਹੀਂ ਪਾ ਦਿੰਦਾ, ਨਹੀਂ ਚੱਲਦਾ, ਐਵੇਂ ਚੱਲੀ ਜਾਣਾ। ਤੇ ਆਪਾਂ ਨੂੰ ਇਸ ਤਰ੍ਹਾਂ ਹੀ ਗਮਲੇ ਵਿੱਚ ਨੱਪ ਦੇਣਾ ਇਹਨੂੰ। ਆ ਵੇਖਿਓ, ਇਹ ਹੌਲੀ ਹੌਲੀ ਐ ਪਾਣੀ ਚੱਲੀ ਜਾਣਾ। ਤੇ ਆਪਾਂ ਨੂੰ ਗਰਮੀ 'ਚ ਕਿਤੇ ਜਾਣਾ ਜੁਣਾ ਵੀ ਹੋਵੇ ਤੇ ਬੋਤਲ 'ਚ ਪਾਣੀ ਭਰ ਕੇ ਤੇ ਗਮਲੇ ਵਿੱਚ ਐਵੇਂ ਲਾ ਤਾ, ਤੇ ਆਪਾਂ ਨੂੰ ਪਾਣੀ ਦੇਣ ਦੀ ਲੋੜ ਹੀ ਨਹੀਂ, ਨਾਲੇ ਬੂਟੇ ਵੀ ਆਪਣੇ ਵਧੀਆ ਰਹਿਣਗੇ। ਆਪਾਂ ਤੁਹਾਨੂੰ ਗਮਲੇ 'ਚ ਲਾ ਕੇ ਵਿਖਾਉਂਦੇ ਹਾਂ। ਆ ਵੇਖਿਓ, ਇਹ ਆਪਾਂ ਇਸ ਤਰ੍ਹਾਂ ਹੀ ਗੱਡ ਦੇਣਾ ਇਹਨੂੰ ਵਿੱਚ ਤੇ ਪਾਣੀ ਆਪੇ ਟਪਕੀ ਜਾਣਾ ਵਿੱਚੋਂ। ਦੇਖਿਓ, ਆ ਵੇਖਿਓ, ਹੌਲੀ ਹੌਲੀ ਪਾਣੀ ਆਪੇ ਟਪਕੀ ਜਾਣਾ ਤੇ ਮਿੱਟੀ ਨਰਮ ਰਹੂਗੀ, ਆਪਣੇ ਬੂਟੇ ਵੀ ਨਹੀਂ ਸੁੱਕਣਗੇ। ਤੇ ਕਿਸੇ ਭੈਣ ਭਰਾ ਨੇ ਮੰਗਾਉਣਾ ਤਾਂ ਮੰਗਾ ਲਿਓ, ਸਭ ਤੋਂ ਵਧੀਆ ਹੈਗਾ। ਬੋਤਲਾਂ ਤੇ ਆਪਣੇ ਘਰ ਲਿਮਕੇ ਲੁਮਕੇ ਵਾਲੀਆਂ ਖਾਲੀ ਹੁੰਦੀਆਂ ਹੀ ਆ। ਮੈਂ ਬੋਤਲਾਂ ਉਹ ਲਈਆਂ ਜਿਹੜੀਆਂ ਖਾਲੀ ਬੋਤਲਾਂ ਲਿਮਕੇ ਵਾਲੀਆਂ ਘਰੇ ਪਈਆਂ ਸੀ, ਖਾਰੇ ਖੁਰੇ ਵਾਲੀਆਂ ਆ ਜਾਂਦੀਆਂ। ਇੱਕ ਮੈਂ ਇੱਥੇ ਲਾਇਆ, ਇੱਕ ਮੈਂ ਆਹ ਗਮਲੇ 'ਚ ਲਾਇਆ। ਵੇਖਿਓ, ਪਾਣੀ ਟਪਕਣ ਦਿਆ ਵਿੱਚੋਂ ਨਿਕਲਦਾ ਪਿਆ ਨਾ। ਆਹ ਟਮਾਟਰਾਂ ਦੇ ਬੂਟੇ ਵਿੱਚ ਲਾ ਤਾ ਵੱਡੇ ਗਮਲੇ 'ਚ, ਆ ਕੇ ਪਾਣੀ ਟਪਕਣ ਦਿਆ।
ਇਹ ਗਮਲਿਆਂ 'ਤੇ ਸਹੀ ਰਹਿੰਦੇ ਆ। ਦਸ ਪੀਸ ਮੰਗਾਈ ਮੈਂ, ਜਿਹਨੇ ਮੰਗਾਣੇ ਹੋਏ ਤਾਂ ਮੰਗਾ ਲਿਓ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਆ ਵੇਖਿਓ, ਉੱਤੇ ਲਿਖਿਆ ਨਾ, ਨਿੱਕੀਆਂ ਤੇ ਨਿੱਕੀਆਂ, ਵੱਡੀਆਂ ਤੇ ਵੱਡੀਆਂ ਬੋਤਲਾਂ, ਜਿੰਦੇ 'ਚ ਮਰਜ਼ੀ ਲਾ ਵਿੱਚ ਪਾ ਸਕਦੇ ਤੁਸੀਂ, ਜਿੱਥੇ ਮਰਜ਼ੀ ਲਾ ਸਕਦੇ ਹੋ। ਆਹ ਦੋ ਬੋਤਲਾਂ 'ਚ ਨਹੀਂ ਲਾਉਣਾ, ਬਾਕੀ ਇਹਨਾਂ 'ਚ ਜਿੰਨਾ 'ਚ ਮਰਜ਼ੀ ਇਹਨਾਂ ਨੂੰ ਐਡ ਕਰਕੇ ਨਾ, ਇਹਨਾਂ ਵਿੱਚ ਫਿੱਟ ਕਰਕੇ ਜਿਹੜੀ ਮਰਜ਼ੀ ਬੋਤਲ 'ਚ ਪਾ ਕੇ ਲਾ ਸਕਦੇ ਹੋ। ਆਹ ਵੇਖੋ, ਇਹ ਬੋਤਲਾਂ ਨਹੀਂ ਹੈਗੀਆਂ ਮੇਰੇ ਕੋਲ, ਹੈਗੀਆਂ ਹੀ ਫਿਰ ਸੁੱਟ ਦਿੱਤੀਆਂ ਇਹਨਾਂ ਨੇ। ਜਦੋਂ ਲਿਆਉਣਗੇ ਨਾ, ਉਦੋਂ ਫਿਰ ਮੈਂ ਲਾਉਂਗੀ ਹੋਰ ਵਿੱਚ। ਤਿੰਨ ਤੇ ਮੈਂ ਲਾ ਆਈ।